ਹਰਬਾਲਾਈਫ ਨਿਊਟ੍ਰੀਸ਼ਨ। ਸਤਿ ਸ੍ਰੀ ਅਕਾਲ ਜੀ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਸੁਣਾਉਂਦੇ ਆ 3 ਦਿਨਾਂ ਦੇ ਸਾਡੇ ਹਰਬਾਲਾਈਫ ਨਿਊਟ੍ਰੀਸ਼ਨ ਦੀ ਟ੍ਰੇਨਿੰਗ ਦਾ ਹਾਲ, ਜੋ ਸੀਗੀ ਦਿੱਲੀ ਦੇ ਵਿੱਚ। ਆਹ ਹੈਗੀ ਜੀ ਆਪਣੇ ਸ਼ੇਕ ਦੀ ਫੋਟੋ, ਜਿਹਨੂੰ ਆਪਾਂ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਪੀਂਦੇ ਨੇ। ਆ ਮੈਡਮ ਅਮਰੀਕਾ ਤੋਂ ਆ ਕੇ ਇਹਦਾ ਪੂਰਾ ਹਾਲ ਚਾਲ ਤੇ ਪੂਰਾ ਬਿਊਰਾ ਦੱਸ ਕੇ ਗਈ। ਅੱਗੇ ਆਪਾਂ ਗੱਲ ਕਰਦੇ ਹਾਂ ਜੀ ਆਪਣੇ ਸ਼ਹਿਰ ਜਿੱਥੇ ਇਵੈਂਟ ਹੋਇਆ ਸੀ ਦਿੱਲੀ। ਦਿੱਲੀ ਬਾਰੇ ਅਸੀਂ ਬੜੀਆਂ ਗੱਲਾਂ ਕਰਦੇ ਹਾਂ ਕਿ ਉੱਥੇ ਪ੍ਰਦੂਸ਼ਣ ਜ਼ਿਆਦੇ ਆ, ਉਸ ਜਗ੍ਹਾ ਦੇ ਵਿੱਚ ਭੀੜ ਭਾੜ ਜ਼ਿਆਦੇ ਆ, ਉਸ ਜਗ੍ਹਾ ਦੇ ਵਿੱਚ ਗੰਦਗੀ ਜ਼ਿਆਦੇ ਆ। ਪਰ ਇੱਕ ਪੱਖ ਦਿੱਲੀ ਦਾ ਆ ਵੀ ਆ ਜੀ, ਜਿੱਥੋਂ ਦੀ ਅਸੀਂ ਲੰਘ ਰਹੇ ਹਾਂ, ਇਹਨੂੰ ਕਰ ਬੜੀਆਂ ਸੋਹਣੀਆਂ ਸੁਰੰਗਾਂ ਕਹਿੰਦੇ ਨੇ, ਜਿੱਥੇ ਨਾ ਜੇ ਤੁਸੀਂ ਦੇਖੋਗੇ, ਕਿਆ ਬਾਤ, ਇੱਕ ਅਮੇਜ਼ਿੰਗ ਜਿਹਾ ਵਿਊ ਆਉਂਦਾ ਜੀ, ਜਿਵੇਂ ਬਾਹਰਲੇ ਦੇਸ਼ਾਂ ਵਾਲੀ ਲੁੱਕ, ਪਰ ਸਾਈਡਾਂ ਨੇ ਜਿਹੜੀਆਂ ਉਹਦੀਆਂ ਬਿਲਕੁਲ ਟ੍ਰੈਡੀਸ਼ਨਲ ਆ। ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਨੇੜਿਓਂ ਕਿੰਨਾ ਸੋਹਣਾ ਵਰਕ ਕੀਤਾ ਪਿਆ, ਮੈਂ ਕਹਿੰਦਾ ਕੰਧਾਂ ਸ਼ੀਸ਼ੇ ਦੀਆਂ ਬਣਾਈਆਂ ਪਈਆਂ। ਬੜਾ ਹੌਲੀ ਹੌਲੀ ਕਰਕੇ, ਬੜਾ ਰੋਕ ਰੋਕ ਕੇ ਦੇਖਿਆ। ਇਹ ਕੋਈ ਛੋਟੀ ਮੋਟੀ ਨਹੀਂ ਸੀ, ਕਈ ਕਿਲੋਮੀਟਰ ਲੰਬੀ ਸੀਗੀ। ਜਿਉਂ-ਜਿਉਂ ਅੱਗੇ ਨੂੰ ਜਾਂਦੇ ਸੀ, ਚੰਗਾ ਚੰਗਾ ਹੀ ਲੱਗ ਰਿਹਾ ਸੀਗਾ। ਤੇ ਆਹ ਜਿਹੜਾ ਅਗਲਾ ਹਾਲ ਆ, ਜਿਵੇਂ ਆਪਾਂ ਜਾਂਦੇ ਹੁੰਦੇ ਆ ਪਿੰਡਾਂ ਵਾਲੇ ਵੱਡੇ ਸ਼ਹਿਰ ਦੇ ਵਿੱਚ, ਜਾਣ ਸਾਰ ਉੱਥੇ ਆਪਾਂ ਨੂੰ ਦਿਖਿਆ ਜੀ ਜਹਾਜ਼। ਇਹ ਤੁਹਾਨੂੰ ਵੀ ਦਿਖਾ ਦਈਏ, ਬਸ 1 ਮਿੰਟ ਦੀ ਦੂਰੀ ਤੇ ਆ। ਬੇਸਿਕਲੀ ਤਾਂ ਇਹ ਵੈਸੇ ਜਵਾਕਾਂ ਵਾਲੀ ਮੱਤ ਹੀ ਲੱਗਦੀ ਆ ਜਹਾਜ਼ ਦੇਖਣਾ, ਪਰ ਚਲੋ ਅਸੀਂ ਤਾਂ ਜਾਂਦੇ ਜਾਂਦੇ ਨੇ ਵੀਡੀਓ ਬਣਾਈ ਤੇ ਬੜੇ ਸਾਰੇ ਲੋਕ ਤਾਂ ਨਾ ਲਾਈਨਾਂ ਬਣਾ ਕੇ, ਕਾਰਾਂ ਰੋਕ ਕੇ ਸੀਗੇ, ਤਾਂ ਉਹ ਆਪਣੇ ਵਾਲੇ ਪੰਜਾਬ ਤੋਂ ਵੀ ਗਏ ਵੇ ਮੇਰੇ ਵੀਰ ਸੀਗੇ, ਤੇ ਇਹਨਾਂ ਨੂੰ ਨੇੜਿਓਂ ਨੇੜਿਓਂ ਦੇਖ ਰਹੇ ਸੀ। ਉਹ ਚੜ੍ਹਦਾ ਉਤਰਦਾ ਬੜਾ ਵਧੀਆ ਪਿਆਰਾ ਜਿਹਾ ਲੱਗ ਰਿਹਾ ਸੀ। ਚਲੋ ਇਹ ਸਭ ਦੇਖਣ ਤੋਂ ਬਾਅਦ ਮੁੜ ਕੇ ਅਸੀਂ ਆਪਣੇ ਆ ਗਏ ਜੀ ਟ੍ਰੇਨਿੰਗ ਹਾਲ ਦੇ ਵਿੱਚ, ਜਿੱਥੇ ਆਹ ਸੀਗਾ ਜੀ ਹਰਬਾਲਾਈਫ ਦਾ ਅਮੇਜ਼ਿੰਗ ਸੈੱਟ, ਪੂਰਾ ਭਰਿਆ ਪਿਆ ਹਾਲ, ਜਿੱਥੇ ਹਰਬਾਲਾਈਫ ਆਪਣਾ ਜੇ ਨਵਾਂ ਹੀ ਰਾਕਟ ਉਡਾਉਣ ਲੱਗੀ ਆ। ਉਹ ਹੈਗਾ ਜੀ ਹਰਬਾਲਾਈਫ ਨਿਊਟ੍ਰੀਸ਼ਨ ਦਾ ਇੱਕ ਆਉਣ ਵਾਲਾ ਨਵਾਂ ਅਮੇਜ਼ਿੰਗ ਪ੍ਰੋਡਕਟ ਲਿਫਟ ਟੌਪ। ਇਹ ਤੁਹਾਨੂੰ ਫੋਟੋ ਦਿਖਾਉਣ ਲੱਗਿਆ ਥੋੜੀ ਜਿਹੀ ਕਲੋਜ਼ ਕਰਕੇ। ਇਹਦਾ ਫੰਕਸ਼ਨ ਕੀ ਆ ਜੀ? ਜਦੋਂ ਅਸੀਂ ਕੰਪਿਊਟਰ ਤੇ ਬੈਠੇ ਥੱਕ ਜਾਂਦੇ ਆ, ਕਾਰ ਚਲਾਉਂਦਿਆਂ ਨੂੰ ਨੀਂਦ ਆ ਜਾਣ ਲੱਗ ਜਾਂਦੀ ਆ, ਖੇਤ ਵਿੱਚ ਘੰਟਾ 2-4 ਘੰਟੇ ਕੰਮ ਕਰਨ ਤੋਂ ਬਾਅਦ ਸਰੀਰ ਦੁਖਣ ਲੱਗ ਜਾਂਦਾ, ਤਾਂ ਇੱਕ ਪਾਊਚ ਇੰਸਟੈਂਟ ਐਨਰਜੀ ਦੇਣ ਦਾ ਬੜਾ ਵਧੀਆ ਕੰਮ ਕਰਦਾ। ਸੋ ਇਹਨੂੰ ਲੈਣ ਤੋਂ ਬਾਅਦ ਬੜੀ ਤਾਜ਼ਗੀ ਫੀਲ ਹੁੰਦੀ ਹੈ। 1-2 ਦਿਨਾਂ ਤੱਕ ਆਪਣੇ ਕੋਲੇ ਵੀ ਪਹੁੰਚ ਜੂ। ਲੈਣ ਤੋਂ ਬਾਅਦ ਇਹਦਾ ਤੁਹਾਡੇ ਨਾਲ ਕਰਾਂਗੇ ਜੀ ਐਕਸਪੀਰੀਅੰਸ। ਤਾਂ ਇਹ ਜਿਹੜੀ ਟ੍ਰੇਨਿੰਗ ਸੀਗੀ, ਓ ਹੋ ਹੋ, 18,000 ਤੋਂ ਪਲੱਸ ਲੋਕਾਂ ਦੇ ਖਚਾ ਖਚ ਇਕੱਠ ਦੇ ਵਿੱਚ।